ਸੰਗਰੂਰ ਦੇ ਇਲਾਕੇ ਲਹਿਰਾ ਗਾਗਾ ਦੀ ਪੁਲਿਸ ਨੇ ਇੱਕ ਸ਼ੱਕੀ ਵਿਅਕਤੀਆਂ ਦੇ ਉੱਤੇ ਤਲਾਸ਼ੀ ਲੈਣ ਵਾਸਤੇ ਉਹਨਾਂ ਤੇ ਰੇਡ ਮਾਰੀ, ਲੇਕਿਨ ਸ਼ੱਕੀ ਵਿਅਕਤੀਆਂ ਨੇ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਅਤੇ ਹਮਲਾ ਕਰਨ ਤੋਂ ਬਾਅਦ ਪੁਲਿਸ ਨੂੰ ਵੀ ਜਵਾਬੀ ਕਾਰਵਾਈ ਦੇ ਵਿੱਚ ਫਾਇਰ ਕਰਨਾ ਪਿਆ, ਜਿਸ ਵਿੱਚ ਇੱਕ ਬਦਮਾਸ਼ ਜ਼ਖਮੀ ਹੋ ਗਿਆ। ਤੁਹਾਨੂੰ ਦੱਸ ਦਈਏ, ਘਟਨਾ ਹੈ ਲਹਿਰਾ ਗਾਗਾ ਦੀ, ਜਿੱਥੇ ਕਿ ਰੇਡ ਦੌਰਾਨ ਸ਼ੱਕੀ ਵਿਅਕਤੀਆਂ ਨੇ ਪੁਲਿਸ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਫਾਇਰ ਵੀ ਕੀਤੇ। ਹਮਲੇ ਦਾ ਬਚਾਅ ਕਰਦੇ ਹੋਏ ਇੱਕ ਬਦਮਾਸ਼ ਦੇ ਗੋਲੀ ਲੱਗ ਗਈ ਅਤੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਪੁਲਿਸ ਨੇ ਜ਼ਖਮੀ ਵਿਅਕਤੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਅਤੇ 6 ਵਿਅਕਤੀਆਂ ਖਿਲਾਫ ਬਾਈ ਨੇਮ ਅਤੇ 1.5 ਦਰਜਨ ਤੋਂ ਵੱਧ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤੁਹਾਨੂੰ ਦੱਸੀ, ਇਸ ਘਟਨਾ ਦੇ ਬਾਰੇ ਦੱਸਦੇ ਹੋਏ ਡੀਐਸਪੀ ਦੀਪਿੰਦਰ ਸਿੰਘ ਨੇ ਕਿਹਾ ਕਿ ਸ਼ੱਕੀ ਵਿਅਕਤੀਆਂ ਖਿਲਾਫ ਸ਼ਾਮ ਰੇਡ ਕਰਨ ਗਈ ਲਹਿਰਾ ਗਾਗਾ ਦੀ ਪੁਲਿਸ ਨਾਲ ਉਹਨਾਂ ਵੱਲੋਂ ਹੱਥੋਂ ਪਾਈ ਕਰਨ ਅਤੇ ਮਾਰੂ ਹਥਿਆਰ ਨਾਲ ਹਮਲਾ ਕਰਨ ਤੇ ਆਪਣੇ ਬਚਾਅ ਲਈ ਪੁਲਿਸ ਵੱਲੋਂ ਫਾਇਰ ਕੀਤੇ। ਫਾਇਰ ਨਾਲ ਇੱਕ ਵਿਅਕਤੀ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਨੂੰ ਪੁਲਿਸ ਵੱਲੋਂ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਥਾਣਾ ਲਹਿਰਾ ਗਾਗਾ ਦੀ ਪੁਲਿਸ ਨੇ ਬਾਈ ਨੇਮ 6 ਵਿਅਕਤੀਆਂ ਅਤੇ 1.5 ਦਰਜਨ ਤੋਂ ਵੱਧ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਭਗੌੜੇ ਵਿਅਕਤੀਆਂ ਦੀ ਤਲਾਸ਼ ਹੁਣ ਵੀ ਜਾਰੀ ਹੈ। ਤਾਂ ਇਹ ਤਾਂ ਹੋਰ ਕੀ ਕੀ ਕਿਹਾ, ਉਹ ਵੀ ਤੁਹਾਨੂੰ ਹੁਣ ਸੁਣਾ ਦਿੰਦੇ ਹਾਂ ਪੁਲਿਸ ਅਧਿਕਾਰੀ ਨੇ ਆਪਣੇ ਬਿਆਨ ਦੇ ਵਿੱਚ, ਡੀਐਸਪੀ ਲਹਿਰਾ ਗਾਗਾ ਦੀਪ ਇੰਦਰ ਸਿੰਘ ਜੀ।
ਸਰ, ਜਿਹੜਾ ਰਾਮਗੜ੍ਹ ਹੋਇਆ ਹਾਦਸਾ, ਕੀ ਮਾਮਲਾ ਸੀ, ਸਾਰੀ ਡਿਟੇਲ ਜਾਣ।
ਇਹ ਕੱਲ੍ਹ ਸ਼ਾਮ ਨੂੰ ਸੂਚਨਾ ਮਿਲੀ ਸੀ ਜੀ ਕਿ ਇੱਕ ਲੜਕਾ ਹੈ Gurvinder Singh alias Luddar, son of Tahil Singh, Ramgarh ਸੰਧੂਆਂ ਦਾ। ਇਹਦੇ ਤੇ ਪਹਿਲਾਂ ਵੀ ਰੀਸੈਂਟਲੀ ਤਕਰੀਬਨ 20-25 ਦਿਨ ਪਹਿਲਾਂ ਇੱਕ 308 ਦੀ FIR ਦਰਜ ਹੋਈ ਸੀ। ਵੀ ਉਹ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ, ਤਕਰੀਬਨ ਜਿਨ੍ਹਾਂ ਦੀ ਗਿਣਤੀ 20 ਸੀ, ਉਹ ਰਸਤੇ 'ਚ ਖੜਾ ਸੀ ਨਾਲੇ ਦੇ ਪੁਲ ਤੇ ਜੀ। ਉੱਥੇ ਬੈਠੇ ਸ਼ਰਾਬ ਪੀ ਰਹੇ ਸੀ ਤੇ ਹੋਰ ਤਰੀਕੇ ਦੇ ਨਸ਼ੇ ਕਰ ਰਹੇ ਸੀਗੇ ਤੇ ਰਾਹਗੀਰਾਂ ਨੇ ਦੱਸਿਆ ਵੀ ਇਹ ਜਿਹੜਾ ਇੰਨਾ ਵੱਡਾ ਗਰੁੱਪ ਹੈ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਗੇ।
ਜੀ।
ਡਿਊਟੀ ਬਾਹਰ ਗਈ ਹੋਣ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਰੀਡਰ ਸਟਾਫ, ਮੈਂ ਆਪਣਾ ਗਨਮੈਨ ਸਟਾਫ ਤੇ ਜਿਹੜਾ ਉੱਥੇ ਸੇਵਾਦਾਰ ਸੀਗਾ ਜੀ, ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਜਾ ਕੇ ਚੈੱਕ ਕਰਕੇ ਆਓ ਤੇ ਕੋਈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪਰੰਤੂ ਜਦੋਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਇਹ ਜਿਹੜਾ ਗੁਰਵਿੰਦਰ ਸਿੰਘ ਏਲੀਅਸ ਲੁੱਦਰ ਹੈ, ਇਹ ਭੱਖ ਭਖਾਈ ਕਰਨ ਲੱਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਦੇ ਗਲ ਪੈ ਗਿਆ। ਉਹਨੂੰ ਦੇਖ ਕੇ ਜਿਹੜੇ ਬਾਕੀ ਸੀਗੇ, ਜਦੋਂ ਉਸਨੇ ਲਲਕਾਰਾ ਮਾਰਿਆ ਤਾਂ ਤਕਰੀਬਨ 20 ਦੇ ਕਰੀਬ ਬੰਦੇ ਸੀਗੇ ਜਿਹੜੇ ਗੰਡਾਸੇ, ਰਾੜਾਂ ਤੇ ਗਰਾਰੀਆਂ ਜਿਹੜੀਆਂ ਫਿੱਟ ਕੀਤੀਆਂ ਹੁੰਦੀਆਂ ਨੇ, ਜਿਸਤੀ ਪਾਈਪ ਤੇ ਇਸ ਤਰੀਕੇ ਦੇ ਹਥਿਆਰ ਲੈ ਕੇ ਪੁਲਿਸ ਪਾਰਟੀ ਦੇ ਮਗਰ ਪੈ ਗਏ ਤੇ ਬੜੀ ਮੁਸ਼ਕਲ ਨਾਲ ਇਹ ਹੈ ਜਿਹੜੀ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਜਦੋਂ ਇਹਨਾਂ ਨੇ ਲੱਗਿਆ ਕਿ ਇਸ ਤਰੀਕੇ ਨਾਲ ਜਾਨ ਨਹੀਂ ਬਚ ਸਕਦੀ ਤਾਂ ਉੱਥੇ ਉਹਨਾਂ ਨੂੰ ਹਵਾਈ ਫਾਇਰ ਕਰਕੇ ਰੋਕਿਆ ਤੇ ਜਦੋਂ ਨਾ ਹੀ ਹਟੇ ਤਾਂ ਫਿਰ ਉਸ ਤੋਂ ਬਾਅਦ ਹੈ ਜਿਹੜੀ ਸਖਤ ਕਾਰਵਾਈ ਕੀਤੀ ਤੇ ਧਰਤੀ ਵੱਲ ਫਾਇਰ ਕੀਤੇ, ਜੋ ਇੱਕ ਲੜਕਾ ਹੈ ਜਸਪ੍ਰੀਤ ਸਿੰਘ, ਉਹ ਵੀ ਪਿੰਡ ਛਾਜਲੀ ਦਾ ਹੈ ਤੇ ਉਹ ਇੱਥੇ ਲੜਾਈ ਕਰਨ ਵਾਸਤੇ ਆਇਆ ਸੀ, ਉਹਦੇ ਪੈਰ 'ਚ ਲੱਗਿਆ ਤੇ ਜਿਸ ਕਰਕੇ ਉਹ ਜ਼ਖਮੀ ਹੈ। ਇਹਨਾਂ ਸਾਰਿਆਂ ਦੇ ਖਿਲਾਫ ਹੈ ਜਿਹੜੀ FIR number 251 ਦਰਜ ਰਜਿਸਟਰ ਹੋ ਚੁੱਕੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਜਿਹੜਾ ਰਾਮਗੜ੍ਹ ਹੋਇਆ ਹਾਦਸਾ, ਕੀ ਮਾਮਲਾ ਸੀ, ਸਾਰੀ ਡਿਟੇਲ ਜਾਣ।
ਇਹ ਕੱਲ੍ਹ ਸ਼ਾਮ ਨੂੰ ਸੂਚਨਾ ਮਿਲੀ ਸੀ ਜੀ ਕਿ ਇੱਕ ਲੜਕਾ ਹੈ Gurvinder Singh alias Luddar, son of Tahil Singh, Ramgarh ਸੰਧੂਆਂ ਦਾ। ਇਹਦੇ ਤੇ ਪਹਿਲਾਂ ਵੀ ਰੀਸੈਂਟਲੀ ਤਕਰੀਬਨ 20-25 ਦਿਨ ਪਹਿਲਾਂ ਇੱਕ 308 ਦੀ FIR ਦਰਜ ਹੋਈ ਸੀ। ਵੀ ਉਹ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ, ਤਕਰੀਬਨ ਜਿਨ੍ਹਾਂ ਦੀ ਗਿਣਤੀ 20 ਸੀ, ਉਹ ਰਸਤੇ 'ਚ ਖੜਾ ਸੀ ਨਾਲੇ ਦੇ ਪੁਲ ਤੇ ਜੀ, ਉੱਥੇ ਬੈਠੇ ਸ਼ਰਾਬ ਪੀ ਰਹੇ ਸੀ ਤੇ ਹੋਰ ਤਰੀਕੇ ਦੇ ਨਸ਼ੇ ਕਰ ਰਹੇ ਸੀਗੇ ਤੇ ਰਾਹਗੀਰਾਂ ਨੇ ਦੱਸਿਆ ਵੀ ਇਹ ਜਿਹੜਾ ਇੰਨਾ ਵੱਡਾ ਗਰੁੱਪ ਹੈ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਗੇ।
ਜੀ।
ਡਿਊਟੀ ਬਾਹਰ ਗਈ ਹੋਣ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਰੀਡਰ ਸਟਾਫ, ਮੈਂ ਆਪਣਾ ਗਨਮੈਨ ਸਟਾਫ ਤੇ ਜਿਹੜਾ ਉੱਥੇ ਸੇਵਾਦਾਰ ਸੀਗਾ ਜੀ, ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਜਾ ਕੇ ਚੈੱਕ ਕਰਕੇ ਆਓ ਤੇ ਕੋਈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪਰੰਤੂ ਜਦੋਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਇਹ ਜਿਹੜਾ ਗੁਰਵਿੰਦਰ ਸਿੰਘ ਏਲੀਅਸ ਲੁੱਧਰ ਹੈ, ਇਹ ਭੱਖ ਭਖਾਈ ਕਰਨ ਲੱਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਦੇ ਗਲ ਪੈ ਗਿਆ। ਉਹਨੂੰ ਦੇਖ ਕੇ ਜਿਹੜੇ ਬਾਕੀ ਸੀਗੇ, ਜਦੋਂ ਉਸਨੇ ਲਲਕਾਰਾ ਮਾਰਿਆ ਤਾਂ ਤਕਰੀਬਨ 20 ਦੇ ਕਰੀਬ ਬੰਦੇ ਸੀਗੇ ਜਿਹੜੇ ਗੰਡਾਸੇ, ਰਾੜਾਂ ਤੇ ਗਰਾਰੀਆਂ ਜਿਹੜੀਆਂ ਫਿੱਟ ਕੀਤੀਆਂ ਹੁੰਦੀਆਂ ਨੇ, ਜਿਸਤੀ ਪਾਈਪ ਤੇ ਇਸ ਤਰੀਕੇ ਦੇ ਹਥਿਆਰ ਲੈ ਕੇ ਪੁਲਿਸ ਪਾਰਟੀ ਦੇ ਮਗਰ ਪੈ ਗਏ ਤੇ ਬੜੀ ਮੁਸ਼ਕਲ ਨਾਲ ਇਹ ਹੈ ਜਿਹੜੀ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਜਦੋਂ ਇਹਨਾਂ ਨੇ ਲੱਗਿਆ ਕਿ ਇਸ ਤਰੀਕੇ ਨਾਲ ਜਾਨ ਨਹੀਂ ਬਚ ਸਕਦੀ ਤਾਂ ਉੱਥੇ ਉਹਨਾਂ ਨੂੰ ਹਵਾਈ ਫਾਇਰ ਕਰਕੇ ਰੋਕਿਆ ਤੇ ਜਦੋਂ ਨਾ ਹੀ ਹਟੇ ਤਾਂ ਫਿਰ ਉਸ ਤੋਂ ਬਾਅਦ ਹੈ ਜਿਹੜੀ ਸਖਤ ਕਾਰਵਾਈ ਕੀਤੀ ਤੇ ਧਰਤੀ ਵੱਲ ਫਾਇਰ ਕੀਤੇ। ਜੋ ਇੱਕ ਲੜਕਾ ਹੈ ਜਸਪ੍ਰੀਤ ਸਿੰਘ, ਉਹ ਵੀ ਪਿੰਡ ਛਾਜਲੀ ਦਾ ਹੈ ਤੇ ਉਹ ਇੱਥੇ ਲੜਾਈ ਕਰਨ ਵਾਸਤੇ ਆਇਆ ਸੀ, ਉਹਦੇ ਪੈਰ 'ਚ ਲੱਗਿਆ ਤੇ ਜਿਸ ਕਰਕੇ ਉਹ ਜ਼ਖਮੀ ਹੈ।
ਜੀ।
ਇਹਨਾਂ ਸਾਰਿਆਂ ਦੇ ਖਿਲਾਫ ਹੈ ਜਿਹੜੀ FIR number 251 ਦਰਜ ਰਜਿਸਟਰ ਹੋ ਚੁੱਕੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਜਿਹੜਾ ਰਾਮਗੜ੍ਹ ਹੋਇਆ ਹਾਦਸਾ, ਕੀ ਮਾਮਲਾ ਸੀ, ਸਾਰੀ ਡਿਟੇਲ।